ਪੰਜ ਸੌ ਰੁਪਿਆ ਹਰਜੀਤ ਤਲਵਾਰ ਕਲੱਬ ਐਬਸਫੋਰਡ ਦੀ ਟੀਮ ਦੀ ਤਰਫੋਂ ਪੰਜ ਸੌ ਰੁਪਿਆ ਮੇਰੇ ਵੀਰੋ ਦਿੱਤਾ ਜਾ ਰਿਹਾ। ਬਿੰਦਰ ਜਗਰਾਓ, ਹਰਦੀਪ ਢਿੱਲੋਂ, ਜਗਦੇਵ ਰਾਮੂ ਵਾਲੀਆ, ਭੋਲਾ ਜਗਰਾਉਂ ਵਾਲਾ, ਇਹਨਾਂ ਵੀਰਾਂ ਦੀ ਤਰਫੋਂ ਮੇਰੇ ਵੀਰੋ ਰਾਜਾ ਸਰਪੰਚ ਜੀ ਗਗਨ ਖੰਨੇ ਉਹਨਾਂ ਦੀ ਤਰਫੋਂ ਪੰਜ ਸੌ ਰੁਪਏ ਦੇ ਮਾਨ ਸਨਮਾਨ ਦੇ। ਕਰਦੇ ਲੋਕ ਇਹਦੀਆਂ ਸਿਫਤਾਂ, ਪਾਉਂਦਾ ਖਰਿਆਂ ਖਰਿਆਂ ਨੂੰ ਬਿਪਤਾ, ਪਲ ਲਾਉਂਦਾ ਧਾਵੀ ਨੂੰ ਡੱਕਣ ਨੂੰ, ਕਹਿਣ ਸਿਰੇ ਦਾ ਜਾਫੀ ਲੋਕੀ ਸੈਦੋ ਵਾਲੇ ਮੱਖਣ ਨੂੰ, ਕਹਿਣ ਸਿਰੇ ਦਾ ਜਾਫੀ ਲੋਕੀ ਸੈਦੋ ਵਾਲੇ ਮੱਖਣ ਨੂੰ। ਇਹ ਸੈਦੋਕੇ ਦਾ ਮੱਖਣ ਹੈ ਮੇਰੇ ਵੀਰੋ, ਗੁਰਜੀਤ ਤੂਤ ਦੀ ਟੀਮ ਦਾ। ਅਗਲੀ ਕਬੱਡੀ ਬਿੱਲਾ ਮੇਰੇ ਵੀਰੋ ਸੰਗਤਪੁਰੇ ਢੈਪੀ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀਆਂ ਵਿੱਚੋਂ ਮੱਖਣ ਹੈ ਕਿ ਖੜਾ ਖੜਾ ਸਿੱਟ ਵਿੱਚ ਫੜ ਕੇ ਪੱਟ ਲੈਂਦਾ ਖੁੱਚ ਵੀ ਮੇਰੇ ਵੀਰੋ, ਭੱਜ ਕੇ ਖੁੱਚ ਪੱਟਦਾ ਨੌਜਵਾਨ ਸੈਦੋਕੇ ਵਾਲਾ ਮੱਖਣ। ਜੰਡੀ ਵਾਲੇ ਤੇਜੀ ਤੇ ਮੱਖਣ ਦਾ ਮੁਕਾਬਲਾ ਕਿ ਪਾਲਿਆ ਸਰੂਰ ਇਹਨੇ ਖਾ ਕੇ ਸੁੱਕੇ ਮੇਵੇ, ਚੰਗੇ ਚੰਗੇ ਧਾਵੀਆਂ ਨੂੰ ਭੱਜਣ ਨਾ ਦੇਵੇ। ਦੇਖਣ ਨੂੰ ਲੱਗਦਾ ਏ ਜਮਾ ਹੀ ਅਨਾੜੀ ਆ ਸੈਦੋਕੇ ਦਾ ਮੱਖਣ, ਸਿਰੇ ਦਾ ਖਿਡਾਰੀ ਹੈ।